ਨੇਰੇ, ਲੱਗ ਜਾਣ ਘਰ ਖੁਸ਼ੀਆਂ ਦੇ ਡੇਰੇ ਜੀ, ਗਮ ਦੂਰ ਨਸਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਏ ਜੱਗ ਚੱਲਣ ਮਾਇਆ ਸੰਦਾ, ਰੱਖਿਆ ਜਕੜ ਜੰਜੀਰੀ ਬੰਦਾ, ਖੋਲੋ ਗਲੋਂ ਕੂੜ ਦਾ ਫੰਦਾ ਜੀ, ਛਲਣੀ ਭਰਮਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਓ ਕਰਕੇ ਕਰਮ ਪ੍ਰੀਤਮ ਮੇਰੇ, ਚੱਕ ਦਿਓ ਕੂੜ ਪਾਪ ਦੇ ਨੇਰੇ, ਲੱਗ ਜਾਣ ਘਰ ਖੁਸ਼ੀਆਂ ਦੇ ਡੇਰੇ ਜੀ, ਗਮ ਦੂਰ ਨਸਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਏ ਜੱਗ ਚੱਲਣ ਮਾਇਆ ਸੰਦਾ, ਰੱਖਿਆ ਜਕੜ ਜੰਜੀਰੀ ਬੰਦਾ, ਖੋਲੋ ਗਲੋਂ ਕੂੜ ਦਾ ਫੰਦਾ ਜੀ, ਛਲਣੀ ਭਰਮਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਓ ਤੁਧ ਬਿਨ ਕੌਣ ਹੋ ਸਕੇ ਇਆਗਰਾ, ਤੁਧ ਬਿਨ ਕੌਣ ਹੋ ਸਕੇ ਇਆਗਰ, ਤੇਰਾ ਨਾਮ ਬੜਾ ਰਤਨਾਗਰ, ਦਾਤਾ ਤੂੰ ਕਿਰਪਾ ਦਾ ਸਾਗਰ, ਆਪਣੀ ਲਹਿਰ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਓ ਤੇਰੇ ਭਾਣੇ ਨੀਵੇਂ ਉੱਚੇ, ਪਾਕ ਪਲੀਤੀ ਝੂਠੇ ਸੁੱਚੇ, ਦਿਸਦਾ ਤੇਰਾ ਰੂਪ ਸਮੁੱਚੇ, ਦੂਈ ਤਾਂ ਦਿਲ ਨੂੰ ਭਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਜਰਰੇ ਜਰਰੇ ਦੇ ਵਿੱਚ ਵਸੇ, ਪਰ ਨਾ ਭੇਤ ਕਿਸੇ ਨੂੰ ਦੱਸੇ, ਫੁੱਲਾਂ ਖਾਰਾਂ ਦੇ ਵਿੱਚ ਹੱਸੇ, ਆਪਣੀ ਮਹਿਕ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਓ ਜੀ ਤੁਮ ਅਰਸ਼ ਉਡਾਤੇ ਰੰਕੇ, ਸੁੰਦਰ ਨੈਣ ਨਕਸ਼ ਨੇ ਬੰਕੇ, ਕਰ ਦਿਓ ਦੂਰ ਹਿਰਦਿਓਂ ਸ਼ੰਕੇ ਜੀ, ਗਮ ਨੇੜੇ ਆਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਓ ਨਾਈਏ ਗਿਆਨ ਦੀ ਗੰਗਾ ਵੜ ਕੇ, ਨਾਈਏ ਗਿਆਨ ਦੀ ਗੰਗਾ ਵੜ ਕੇ, ਤਰੀਏ ਨਾਮ ਦੇ ਬੇੜੇ ਚੜ੍ਹ ਕੇ, ਚੱਪੂ ਰਾਮ ਨਾਮ ਦਾ ਫੜ ਕੇ ਘੁੰਮਣਾ ਵਿੱਚੋਂ ਬਚਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ।
ਓ ਸੁੰਦਰ ਹੋਵੇ ਕਾਵ ਦੀ ਬਾਰਿਸ਼, ਢੱਠੇ ਦਿਲ ਨੂੰ ਮਿਲ ਜੇ ਢਾਰਸ, ਸੋਹਣਾ ਕਰੇ ਲੋਹੇ ਨੂੰ ਪਾਰਸ, ਬੈਂਕਾ ਕੂੜ ਬਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।